ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬਾਊ।
ਕੀ ਹਾਲ ਆ?
ਵਧੀਆ ਵਧੀਆ।
ਹੋਰ ਸੁਣਾਓ, ਸਿਹਤਾਂ ਕਿੱਦਾਂ?
ਸਿਹਤਾਂ ਵੀ ਠੀਕ ਆ।
ਕਿੱਧਰ ਆਏ ਸੀਗੇ? ਮੰਮੀ ਮਿਲੇ ਨੀ ਤੁਹਾਨੂੰ?
ਨਹੀਂ, ਮੰਮੀ ਮਿਲ ਪਏ ਨੇ ਮੈਨੂੰ, ਕੰਮ ਹੀ ਮੈਨੂੰ ਕੋਈ ਤਾਂ ਮੈਂ ਤਾਂ ਆਈ ਹਾਂ।
ਅੱਛਾ ਅੱਛਾ, ਮੈਂ ਕਿਹਾ ਚਲੋ ਜੇ ਨਹੀਂ ਮਿਲੇ ਤੇ ਮੈਨੂੰ ਦੱਸ ਦਿਓ ਕੀ ਕੰਮ।
ਨਹੀਂ, ਕੋਈ ਨਹੀਂ, ਮੈਂ ਮੰਮੀ ਤੇਰੇ ਨਾਲ ਕਰ ਲਈ ਗੱਲ ਹੈਂ।
ਚਲੋ ਠੀਕ ਆ, ਹੋਰ ਸੁਣਾਓ, ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ, ਚੰਗਾ ਬਾਊ।
ਇਹ ਤਾਂ ਪਿੰਦਰ ਦੀ ਮੰਮੀ ਆ। ਮੈਨੂੰ ਲੱਗਦਾ ਦਾਲ 'ਚ ਕੁਛ ਕਾਲਾ ਵਾ। ਉਦਣ ਤੋਂ ਬਾਅਦ ਕੋਈ ਨਾ ਕੋਈ ਗੱਲ ਤਾਂ ਹੋਈ ਹੋਣੀ ਇਹਨਾਂ ਦੇ ਘਰ, ਉਸੇ ਮਾਮਲੇ 'ਚ ਮੈਨੂੰ ਲੱਗਦਾ ਆਏ ਆ। ਟਿਕਾ ਤਾਂ ਮੈਨੂੰ ਵੀ ਨਹੀਂ ਆਉਣਾ, ਮੈਂ ਵੀ ਪਤਾ ਕਰਕੇ ਛੱਡੂੰਗੀ ਕੀ ਗੱਲ ਹੋਈ ਆ। ਕੋਈ ਨਹੀਂ, ਪੁੱਛਦੀ ਆ ਨਾ ਇੱਕ ਵਾਰੀ ਮੰਮੀ ਨੂੰ, ਕੀ ਪਤਾ ਦੱਸ ਹੀ ਦੇਣ।
ਆਹ ਛੱਡੋ ਕੰਮ, ਇੱਧਰ ਹੋ ਕੇ ਤਾਂ ਮੇਰੀ ਗੱਲ ਸੁਣੋ।
ਦੱਸ।
ਦੱਸਣਾ ਦੱਸਣਾ ਕੀ ਆ?
ਹੈਂ?
ਆ ਜਿਹੜੀ ਜਸਵਿੰਦਰ ਵਾ, ਹੈ ਆ ਹੁਣੇ ਆਈ ਹੀ ਘਰ, ਹੁਣੇ ਗਈ ਆ।
ਆਹੋ। ਅੱਛਾ।
ਆਹੋ, ਮੈਂ ਤੇ ਆਖਿਆ ਵੀ ਸ਼ਾਇਦ ਕੋਈ ਰਿਸ਼ਤੇ ਰਿਸ਼ਤੇ ਦੀ ਗੱਲ ਕਰਨ ਆ ਗਈ ਆ।
ਹੈਂ?
ਹੈ, ਪਰ ਹਿੰਮਤ ਵੇਖੋ ਇਹਦੀ, ਆਣ ਕੇ ਤਾਂ ਉਲਟਾ ਮੈਨੂੰ ਕਹਿਣ ਡਈ ਵੀ ਆਪਣੀ ਭਤੀਜੀ ਨੂੰ ਸੰਭਾਲ ਕੇ ਰੱਖੋ। ਹੈ, ਤੇ ਮੈਂ ਕਿਹਾ ਮੈਂ ਜੋ ਆਪਣੀ ਭਤੀਜੀ ਨੂੰ ਸੰਭਾਲਾਂ, ਤੂੰ ਆਪਣਾ ਮੁੰਡਾ ਸੰਭਾਲ ਲਾ।
ਆਹੋ।
ਠੀਕ ਵਾ ਨਾ?
ਹੂੰ ਹੂੰ।
ਆਂਦੀ ਆ ਇਹ ਨਹੀਂ, ਕਸੂਰ ਸਾਰਾ ਤੁਹਾਡੀ ਭਤੀਜੀ ਦਾ ਲੱਗਦਾ ਮੈਨੂੰ, ਤੇ ਤੁਸੀਂ ਇੱਥੇ ਕੱਲ ਹੀ ਲੈ ਕੇ ਆਏ ਜੇ, ਤੁਸੀਂ ਇਹਨੂੰ ਉੱਥੇ ਛੱਡ ਆਓ।
ਮੇਰੀ ਗੱਲ ਸੁਣ, ਉਹਦੇ ਪੈਣਾ ਸੀ ਗਲ ਵੀ ਤੂੰ ਕੀ ਵੇਖਿਆ ਸਾਡਾ ਹੈ?
ਬਥੇਰਾ ਪਈ ਜਿੰਨੇ ਜੋਗੀ ਹੈਗੀ ਆ ਕਿ ਹੁਣ ਘਰ ਆਏ ਤੇ ਗੱਲ ਇੰਨਾ ਵੀ ਨਹੀਂ ਪਿਆ ਜਾਂਦਾ ਹੁੰਦਾ।
ਜ਼ਬਾਨ ਉਤਰਾਂ ਤੇ ਬੜੀ ਚੱਲਦੀ ਆ।
ਵੇਖਾ
ਨੌ ਨਾ ਚੌਵੀ ਘੰਟੇ ਕਪੱਤ ਕਰਦੇ ਰਹਿੰਦੀ ਤੇ ਉਹਦੇ ਗਾੜੀ ਤੇ ਕੀ ਹੋਇਆ ਤੈਨੂੰ?
ਆਹ ਵੇਖੋ, ਤੁਹਾਨੂੰ ਤਾਂ ਗੱਲ ਦੱਸਣੀ ਨਾ ਪੰਜਾਹਾਂ ਦਾ ਘਾਟਾ ਵਾ, ਹੱਦ ਹੀ ਹੋਈ ਤੁਹਾਡੇ ਵਾਲੀ।
ਤੇ ਫਿਰ ਓਏ ਆਂਦੀ ਕੀ ਗਾੜੀ ਤੇ ਦੱਸ।
ਤੁਹਾਨੂੰ ਮੈਂ ਆਣ ਕੇ ਦੱਸਣ ਡਈ ਆ ਨਾ, ਤੁਸੀਂ ਮੇਰੇ ਗੱਲ ਪੈ ਜਾਓ ਪਹਿਲਾਂ, ਫੇਰ ਦੱਸੂਗੀ।
ਹੱਦ ਹੋਈ ਹੈ ਤੇਰੇ ਵਾਲੀ ਯਾਰ।
ਆਖਣਾ ਕੀ ਆ, ਆਂਦੀ ਆਪਣੀ ਭਤੀਜੀ ਨੂੰ ਨਾ ਛੱਡ ਆਓ।
ਹੈਂ ਹੂੰ ਉਹਨੂੰ ਕਹਿਣਾ ਸੀ ਸਾਡੀ ਰਿਸ਼ਤੇਦਾਰ ਆ, ਅਸੀਂ ਆ ਛੱਡਣ ਜਾਈਏ ਨਾ ਜਾਈਏ, ਤੂੰ ਕੌਣ ਸਾਡੇ ਘਰ ਆਣ ਕੇ ਦੀ ਗੱਲ ਕਹਿਣ ਜੋਗੀ?
ਆ ਨਹੀਂ, ਮੈਂ ਕਿਹਾ ਹਿੰਮਤ ਵੇਖੋ, ਆਪਣੇ ਮੁੰਡੇ ਨੂੰ ਡੱਕਦੀ ਤੇ ਆੜ ਕੇ ਤੇ ਮੇਰੀ ਭਤੀਜੀ ਦੇ ਗੱਲ ਪੈਣ ਡਈ ਆ। ਮੈਂ ਤੇ ਕਹਿਤਾ ਸਾਫ਼-ਸਾਫ਼, ਮੈਂ ਕਿਹਾ ਜਾ ਕੇ ਤੇ ਆਪਣੇ ਮੁੰਡੇ ਨੂੰ ਸਮਝਾਓ, ਮੇਰੀ ਭਤੀਜੀ ਦਾ ਕੋਈ ਕਸੂਰ ਨਹੀਂ ਆ।
ਹੂੰ ਉਹਨੂੰ ਕਹਿਣਾ ਸੀ ਆਪਣਾ ਮੁੰਡਾ ਸਾਂਭ ਕੇ ਰੱਖ ਚਵਲ ਜਾ, ਇਹਨੇ ਤੇ ਇੱਥੇ ਰਹਿਣਾ ਹੈਗਾ।
ਆ ਤੇ ਨਾ ਮੇਰੀ ਸੁਣੋ ਗੱਲ, ਉਹਨਾਂ ਦੇ ਘਰ 'ਚ ਪੈ ਗਿਆ ਜੇ ਕਪੱਤ, ਆਂਦੀ ਮੁੰਡੇ ਨੇ ਤੁਹਾਡਾ ਨੱਕ ਬੰਦ ਕਰਤਾ ਵਾ।
ਹੈਂ
ਤੇ ਮੈਂ ਕਿਹਾ ਅਜੇ ਤੇ ਸ਼ੁਰੂਆਤ ਜੇ, ਗਾੜੀ ਗਾੜੀ ਵੇਖ ਕੀ ਬਣਦਾ ਵਾ। ਮੈਂ ਕੋ ਛੱਡ ਕੇ ਆਵਾਂ ਆਪਣੀ ਭਤੀ ਨੂੰ, ਮੈਂ ਤਾਂ ਪੱਕੀ ਲਿਆਉਣੀ ਇੱਥੇ। ਉਹ ਵਿੱਚੋਂ ਪਤਾ ਕਿਹੜੇ ਕੰਮ ਆਈ ਸੀਗੀ ਵੀ ਜਿਹੜੀ ਗੱਲ ਵਾ ਨਾ ਇੱਥੇ ਦੀ ਇੱਥੇ ਠੱਪ ਹੋ ਜੇ।
ਹੈਂ ਹੂੰ ਹੂੰ
ਅਸੀਂ ਆਪਣੇ ਮੁੰਡੇ ਨੂੰ ਸਮਝਾ ਲੈਨੇ ਆ, ਤੁਸੀਂ ਆਪਣੀ ਭਤੀਜੀ ਨੂੰ ਸਮਝਾ ਲਓ। ਹੈਂ,
ਓਏ ਉਹਨੂੰ ਆਖਣਾ ਸੀ ਮੰਮੀ ਜੀਵਨ ਵਾ ਤੇਰਾ ਬੇੜਾ ਕਰ ਕਰਨ ਵਾਸਤੇ ਤੇ ਇਹ ਕੁੜੀ ਲਿਆਂਦੀ ਇੱਥੇ।
ਇਹਨੂੰ ਨਹੀਂ ਨਾ ਪਤਾ, ਉਹ ਤਾਂ ਸਮਝਦੀ ਆ ਵੀ ਸ਼ਾਇਦ ਇੱਥੇ ਗੱਲ ਮੁੱਕ ਜਾਣੀ, ਰਿਸ਼ਤਾ ਤੇ ਮੈਂ ਕਰਨਾ ਨਹੀਂਗਾ।
ਹੈਂ
ਹੈਂ, ਇਹਨੂੰ ਇਹ ਨਹੀਂ ਪਤਾ ਵੀ ਤੇਰੇ ਨੱਕ ਦੀਆਂ ਲਕੀਰਾਂ ਕਢਾਉਣੀਆਂ ਵਾ।
ਉਹਨੂੰ ਗੱਲ ਦੱਸਣੀ ਸੀ, ਕਹਿ ਵੀ ਸਾਡੇ ਦਿਮਾਗ 'ਚ ਇਹੋ ਜਿਹੀ ਗੱਲ ਚੱਲੀ ਵੀ ਤੇਰੀ ਗੁੱਤੜੀ ਨੂੰ ਵੱਲ ਚੰਗਾ ਦਵਾਉਣਾ ਇਹਦੇ ਕੋਲ।
ਹੋਰ ਕੀ, ਤੁਹਾਡੀ ਗੱਲ ਤੇ ਬਿਲਕੁਲ ਸਹੀ ਆ। ਹੁਣ ਆਇਆ ਝੂਠ ਪਹਾੜ ਥੱਲੇ, ਹੁਣ ਵੇਖਿਓ ਇਹਦਾ ਮੈਂ ਹਾਲ ਕੀ ਕਰਨੀ ਆ।
ਬੜਾ ਮੂੰਹ ਮਰੋੜੋ ਗੱਲਾਂ ਕਰਦੇ ਸੀ, ਸਾਡਾ ਪਿੰਦਰ ਐਉਂ ਸਾਡਾ ਪਿੰਦਰ ਐਉਂ, ਹੁਣ ਪਤਾ ਲੱਗਣਾ ਨਾ।
ਕੋਈ ਗੱਲ ਨਹੀਂ, ਹੁਣ ਸਾਡੇ ਹੱਥ ਆ ਗਈ ਇਹ ਗੱਲ।
ਮੇਰੀ ਗੱਲ ਸੁਣ ਲਾ, ਤੂੰ ਹੁਣ ਢਿੱਲ ਨਾ ਕਰੀ, ਇਹਨੇ ਇੱਕ ਦੋ ਵਾਰੀ ਹੋਰ ਆਉਣਾ ਹੀ, ਇਹਦੇ ਐ ਉੱਤੇ ਚੜ ਕੇ ਰਹਿਣਾ ਹੀ ਪੂਰਾ।
ਮੈਂ ਕਿਹਾ ਫਿਕਰ ਨਾ ਕਰੋ ਤੁਸੀਂ, ਮੈਂ ਤਾਂ ਤਾਂ ਹੀ ਆਈ ਆ ਤੁਹਾਨੂੰ ਜਾ ਕੇ ਦੱਸ ਆਵਾਂ ਵੀ ਆ ਗਈ ਅੱਜ, ਪਹਿਲਾ ਫੇਰਾ ਤੇ ਹੋ ਗਿਆ ਉਹਦਾ, ਹੁਣ ਵੇਖਿਓ ਤੁਸੀਂ ਗਾੜੀ ਗਾੜੀ।
ਆਹੋ, ਉਹ ਤਾਂ ਤੈਨੂੰ ਮੈਂ ਦੱਸ- ਤੈਨੂੰ ਮੈਂ ਦੱਸੀ ਸੀ ਗੱਲ, ਮੈਂ ਕਿਹਾ ਕੱਲ ਬਹੁਤ ਲੜਦੇ ਸੀ ਇਹ ਘਰ, ਕਪੱਤ ਇਹਨਾਂ ਦੇ ਘਰ ਪਿਆ ਵਾ, ਮੈਨੂੰ ਤੇ ਪਤਾ ਨਹੀਂ ਵਿਚਲੀ ਗੱਲ ਦਾ।
ਹੂੰ ਜਿਹੜਾ ਜੰਮਿਆ ਨਾ ਮੁੰਡਾ ਸਾਊ, ਉਹਨੇ ਹੀ ਥੱਲੇ ਲਾਉਣੇ ਆ ਹੁਣੇ।
ਹਾਂ, ਉਹ ਤੇ ਗੱਲ ਵਾ।
ਵੇਖਿਆ ਜਿਹੜਾ ਨੱਕ ਕੱਢੀ ਫਿਰਦੇ ਨੇ ਦੋਵੇਂ ਜੀ,
ਠੀਕ ਠਾਕ ਆ, ਵਧੀਆ ਬੂਟਾ ਸਿਆਂ, ਤੂੰ ਸੁਣਾ, ਹੋਰ ਪਰਿਵਾਰ ਠੀਕ ਠਾਕ ਆ ਨਾ? ਹਾਂ, ਫਸਲਵਾੜੀ ਠੀਕ ਆ। ਮੈਂ ਤਾਂ ਭਰਤੀਆਂ ਕਣਕਾਂ ਰਾਤ ਦੀਆਂ। ਹਾਂ ਹਾਂ, ਉਹ ਮੀਂਹ ਦਾ ਕੀ ਪਤਾ ਵਾ, ਨਾਲੇ ਮੀਂਹ ਕਿੰਨਾ ਕੁ ਪੈਣਾ ਵਾ, ਛਿਆਲੀ ਦਿਨ ਵਾ, ਜੇ ਪਿਆ ਵੀ ਤੇ ਕਿਤੇ ਕਿਣਮਿਣ ਹੋਣੀ ਆ, ਮੀਂਹ ਕਿੰਨਾ ਕੁ ਪੈਣਾ। ਅੱਛਾ, ਰਿਸ਼ਤੇ ਬਾਰੇ ਪਿੰਦਰ ਦੇ? ਉਹ ਯਾਰ ਰਿਸ਼ਤੇ ਤਾਂ ਹੋਰ ਵੀ ਇੱਕ ਦੋ ਆਉਂਦੇ ਸੀ ਤੇ ਪਿੰਦਰ ਅਜੇ ਮੰਨਦਾ ਨੀਗਾ। ਹੈਂ, ਤੇ ਨਹੀਂ ਗੱਲ ਤੇ ਤੇਰੀ ਠੀਕ ਵਾ, ਰਿਸ਼ਤਾ ਤਾਂ ਤੂੰ ਚੰਗਾ ਹੀ ਕਰਾਏਂਗਾ ਜੇ ਕੋਈ ਹੈ ਤੇਰੇ ਹੱਥ 'ਚ ਤੇ, ਪਰ ਹੁਣ ਮੁੰਡਾ ਵੀ ਮੰਨੇ ਤੇ ਤਾਂ ਹੀ ਹੈ ਨਾ। ਕੋਈ ਨਹੀਂ, ਫਿਰ ਕਰਦੇ ਹਾਂ ਸਲਾਹ, ਮੈਂ ਘਰ ਕਰਦਾ ਉਹਦੀ ਮਾਂ ਨਾਲ ਤੇ ਪਿੰਦਰ ਨਾਲ ਗੱਲ, ਤੇ ਜੇ ਕੋਈ ਗੱਲ ਤੈਅ ਤੇ ਆਈ ਤੇ ਫਿਰ ਤੈਨੂੰ ਦੱਸ ਦਾਂਗੇ। ਹੈਂ,
ਨੱਕ ਵੇਖਿਆ ਕਿੱਦਾਂ ਰਗੜਦੇ ਸਾਡੇ ਗਾੜੀ ਆ ਕੇ।
ਹੂੰ ਹੂੰ ਉਹ ਨਾਲੇ ਨਾ ਔਲਾਦ ਗਾੜੀ ਝੁਕਣਾ ਹੀ ਪੈਂਦਾ ਹੁੰਦਾ ਵਾ, ਇਹਨਾਂ ਵੀ ਬੜਾ ਬੂਥਾ ਤਾਂ ਕਰ ਕਰ ਲਾਗੋਂ ਲੰਘਦੇ ਹੁੰਦੇ ਸੀ, ਠੀਕ ਨੀ?
ਠੀਕ ਵਾ ਨਾ? ਕੋਈ ਗੱਲ ਨਹੀਂ, ਮੈਂ ਵੀ ਐਵੇਂ ਸਕੀਮ ਨਹੀਂ ਲਾਈ ਏ, ਮੈਨੂੰ ਵੀ ਪਤਾ ਸੀਗਾ ਵੀ ਇਹੋ ਜਿਹੀ ਸਕੀਮ ਲਾਉਂਗੀ ਤੇ ਫੇਰ ਹੀ ਇਹ ਵਲ ਚ ਆਉਣੇ ਆ।
ਆਹੋ, ਉਹ ਨਾਲੇ ਜੀਵਨ ਧੀ ਵੀ ਤੇਰੀ ਆ, ਕਿਤੇ ਕਿੰਨੀ ਕੁ ਘੱਟ ਹੋਣੀ ਆ, ਠੀਕ ਨੀ?
ਵਾਕਿਆ ਸਹੀ ਗੱਲ ਵਾ।
ਆਹੋ,
ਅਜੇ ਤੇ ਮੇਰੀ ਭਤੀਜੀ ਦੇ ਘਰ ਵੜ ਲੈਣ ਦੋ, ਫੇਰ ਵੇਖਿਓ ਜੇ ਚਣੇ ਨਾ ਚਬਾਤੇ ਤੇ ਗੱਲ ਕਰਿਓ।
ਹੂੰ ਹੂੰ ਬਿਲਕੁਲ ਸਹੀ ਗੱਲ ਵਾ।
ਆਹੋ ਆ ਜਾਓ ਹੁਣ, ਕੋਈ ਗੱਲ ਨਹੀਂ, ਵੇਖੀ ਜਾਓ ਤੁਸੀਂ।
ਤਕੜਾ ਹੋ ਕੇ ਕੰਮ ਕਰੀ ਜਾ ਬਸ, ਕੰਮ ਨਾ ਐਂ ਸਿਰੇ ਲਾ ਦੀ ਇੱਕ ਵਾਰੀ
ਮੈਂ ਤੇ ਵੇਖੀ ਜਾਓ।
ਬਸ। ਬਸ ਠੀਕ ਆ।
ਓਏ ਆਹੋ, ਚੰਗੀਆਂ ਕੁੜੀਆਂ ਵੀ ਕਿੱਥੇ ਲੱਭਦੀਆਂ ਵਾ, ਪੜ੍ਹੀਆਂ ਲਿਖੀਆਂ। ਕੋਈ ਗੱਲ ਨਹੀਂ, ਚਲੋ ਠੀਕ ਆ। ਹੈਂ, ਲੈ ਮੇਰਾ ਭਰਾ ਹੈ, ਆ ਗਈ ਆ।
ਆ ਤੇ ਮੈਂ ਗਈ ਆ ਤਾਂ ਫੋਨ ਕਿਹਦਾ ਆਉਣ ਡਿਆ?
ਉਹ ਬੂਟੇ ਦਾ ਡਿਆ ਸੀ ਉਹ ਫੋਨ ਆਉਣ।
ਇਹ ਕੀ ਆਂਦਾ?
ਯਾਰ ਐਡੀ ਔਖੀ ਕਿਉਂ ਹੋਣ ਡਈ ਆ? ਕਹਿੰਦਾ ਸੀ ਉਹ ਕੁੜੀ ਵੱਲੋਂ ਦੱਸ ਪਾਉਣ ਡਿਆ ਸੀ ਪਿੰਦਰ ਵਾਸਤੇ, ਕਹਿੰਦਾ ਬੜਾ ਵਧੀਆ ਪਰਿਵਾਰ ਵਾ, ਕੁੜੀ ਵੀ ਬੜੀ ਵਧੀਆ ਵਾ, ਘਰ ਬਾਰ ਸਾਂਭਣ ਵਾਲੀ ਆ ਤੇ ਪੜ੍ਹੀ ਲਿਖੀ ਕੁੜੀ ਆ। ਤੇ ਮੈਂ ਹੁਣ ਉਹਨੂੰ ਕੀ ਕਹਿੰਦਾ ਵੀ ਸਾਡਾ ਮੁੰਡਾ ਨਹੀਂ, ਮੈਂ ਵੀ ਉਹ ਅਜੇ ਇਦਾਂ ਹੀ ਆ, ਕੋਈ ਸਲਾਹ ਨਹੀਂ ਬਣ ਰਹੀ ਅਜੇ। ਉਹ ਕਹਿੰਦਾ ਵੀ ਰੁਕ ਜਾਓ, ਨਾ ਨੁਕਰ ਕਰਦਾ ਵਾ, ਤੇ ਮੈਂ ਜੇ ਸਲਾਹ ਬਣੂ ਤਾਂ ਤੈਨੂੰ ਦੱਸ ਦਾਂਗੇ।
ਇਹਨੇ ਸਾਨੂੰ ਕਿਸੇ ਪਾਸੇ ਜੋਗਾ ਨੇ ਗਰਕਣੇ ਨੇ ਛੱਡਣਾ। ਉਧਰ ਗਈ ਹਾਂ, ਅਗਲੀ ਨੇ ਬੱਤੀ ਗੱਲਾਂ ਕੀਤੀਆਂ ਨੇ ਮੈਨੂੰ ਤੇ ਮੇਰੀ ਤਾਂ ਬੇਇੱਜ਼ਤੀ ਕਰਾਈ ਇਹਨੇ।
ਬੱਤੀ ਗੱਲਾਂ ਕੀਤੀਆਂ?
ਹੋਰ
ਨਹੀਂ, ਕੀ ਕਹਿੰਦੀ ਉਹ?
ਮੈਂ ਜਾ ਕੇ ਉਦਾਂ ਤਰੀਕੇ ਨਾਲ ਗੱਲ ਕੀਤੀ, ਮੈਂ ਪ੍ਰਾਹੁਣੀ ਆਈ ਤੁਹਾਡੇ ਘਰ ਕੋਈ?
ਹੂੰ, ਆਹੋ,
ਆਂਦੀ ਆਹੋ ਮੇਰੀ ਭਤੀਜ ਆਈ, ਤੁਹਾਨੂੰ ਪਤਾ ਤਾਂ ਹੈਗਾ ਜਿੱਦਾਂ ਦੀ ਹੈਗੀ ਹੰਕਾਰੀ ਜਿਹੀ।
ਹਾਂ,
ਤੇ ਮੈਂ ਆਖਿਆ ਵੀ ਮੇਰਾ ਜੀਤ ਨਹੀਂ ਕਰਦਾ ਗੱਲ ਕਰਨ ਨੂੰ, ਤੇ ਜੇ ਮੈਂ ਕਰਾਂ ਤਾਂ ਭੈਣਾਂ ਕਿਤੇ ਮੇਰੇ ਦੁਆਲੇ ਹੀ ਨਾ ਹੋ ਜੀ।
ਹੂੰ, ਆਹੋ,
ਕਹਿੰਦੀ ਨਹੀਂ ਕਰ। ਜਦੋਂ ਮੈਂ ਕੀਤੀ ਤੇ ਅੱਗੋਂ ਮੈਨੂੰ ਪੈ ਗਈ, ਆਂਦੀ ਤੁਹਾਡੇ ਮੁੰਡੇ ਦੀ ਗਲਤੀ ਹੋਊਗੀ, ਸਾਡੀ ਦੀ ਕੁੜੀ ਸੋਨੇ ਵਰਗੀ ਹੈ।
ਹਾਂ,
ਇਹਨੇ ਗਰਕਣੇ ਨੇ ਮੈਨੂੰ ਨੱਕ ਦੇਣ ਜੋਗੀ ਨਹੀਂ ਛੱਡਿਆ ਕਿਤੇ।
ਅੱਛਾ, ਵੇਖ ਲੈ ਕਿੱਦਾਂ ਛਿੱਤਰ ਪਾਉਣ ਡਿਆ ਸੀ ਸ਼ਰੀਕਾਂ ਕੋਲੋਂ।
ਅਗਲੀ ਆਂਦੀ, ਮੈਂ ਫਿਰ ਇਹ ਵੀ ਕਿਹਾ, ਮੈਂ ਕਿਹਾ ਇਹਨੂੰ ਤੁਸੀਂ ਆਪਣੀ ਭਤੀ ਨੂੰ ਪਿੰਡ ਛੱਡ ਆਓ ਇਹਦੇ। ਆਂਦੀ ਮੇਰੀ ਭਤੀ ਦਿਨੇ ਰਵੇ ਰਾਤ ਰਹੇ, ਤੁਸੀਂ ਕੌਣ ਹੋ ਇੰਨੀ ਗੱਲਾਂ ਕਰਨ ਵਾਲੀ?
ਤੇ ਉਹ ਸੱਚੀ ਆ ਆਪਣੇ ਥਾਂ ਤੇ।
ਤੁਹਾਡੇ ਇਹ ਮੁੰਡੇ 'ਚ ਗਲਤੀਆਂ ਨੇ ਤੇ ਤੁਸੀਂ ਸਾਡੀ ਕੁੜੀ ਭੰਡਣ ਡਏ ਜੀ। ਦੱਸ ਉੱਥੇ ਫਿਰ ਮੈਂ ਕੀ ਆਂਦੀ, ਮੈਂ ਤੇ ਸ਼ਰਮਿੰਦੀ ਹੋਈ ਨੇ ਮੂੰਹ 'ਚ ਜ਼ੁਬਾਨ ਕੱਢਦੀ ਵੀ ਡਰਦੀ ਹਾਂ ਵੀ ਕਰਾਂ ਕੀ, ਬਗਾਨੇ ਘਰ ਆਈ ਹਾਂ।
ਤੇ ਹੁਣ ਕੀ ਕੀ ਕੀਤਾ ਫਿਰ ਹੁਣ?
ਕੁਛ ਨਹੀਂ ਹੋਇਆ, ਅਗਲੀ ਨੇ ਲਾਫਾ ਕੀਤੀ ਓ ਤੇ ਚੁੱਪ ਕਰਕੇ ਫਿਰ ਮੈਂ ਹਾਰ ਕੇ ਉੱਠ ਕੇ ਆ ਗਈ ਹਾਂ।
ਹੂੰ
ਉਹਨੇ ਮੇਰੀ ਕੋਈ ਨਹੀਂ ਸੁਣੀ ਨਹੀਂ, ਨਾ ਹੀ ਸ਼ਰੀਕਾ ਵਾ, ਤੁਹਾਨੂੰ ਪਤਾ ਹੀ ਆ ਜਿੱਦਾਂ ਦੀ ਉਹ ਹੈਗੀ, ਕੋਈ ਭੁੱਲ ਤਾਂ ਹੈ ਨਹੀਂ।
ਮੈਂ ਨਾ ਚੰਗਾ ਭਲਾ ਸੀ ਵੀ ਇਹਨੂੰ ਇਹਦੇ ਕਿਹੜਾ ਭੂਤ ਸਿਰ ਤੇ ਸਵਾਰ ਹੋ ਗਿਆ ਵਾ, ਸਮਝ ਨਹੀਂ ਆਉਂਦੀ।
ਮੇਰਾ ਤਾਂ ਜੀ ਕਾਂਡਿਆ ਤੇ ਜਾ ਕੇ ਚਪੇੜੀ ਡੈ ਪਾਂ, ਇਹਨੂੰ ਲੱਗ ਪਤਾ ਜਾਵੇ ਵੀ ਮੇਰੀ ਕਿਉਂ ਸਾਰੇ ਪਾਸੇ ਥੂ ਥੂ ਕਰਾਉਣ ਡਿਆ ਮੈਨੂੰ, ਕਿਉਂ ਮੈਨੂੰ ਜੀਣ ਜੋਗੀ ਨਹੀਂ ਛੱਡਣ ਡਿਆ।
ਜਾ ਦੱਸ ਇਹਨੂੰ ਜਾ ਕੇ।
ਆਹ ਨਾਲ ਤੂੰ ਵੀ ਮੇਰੇ ਹੁੰਦਿਆਂ ਮੈਨੂੰ ਮੰਨਦਾ ਵਾ
ਮੇਰੀ ਗੱਲ ਸੁਣ, ਮੈਨੂੰ ਨਾ ਨਾਲ ਖੜ, ਤੇਰੀ ਉਹਨੇ ਜਰ ਲੈਣੀ ਆ, ਮੇਰੇ ਮੂੰਹੋਂ ਗੱਲਾਂ ਨਿਕਲ ਜਣੀਆਂ ਵਾਧਾ ਤੇ ਫੇਰ ਇਹਨੇ ਰੋਣਾ ਹੀ। ਕੱਲ ਨੂੰ ਕੋਈ ਮਾੜੀ ਚੰਗੀ ਗੱਲ ਹੋ ਗਈ ਤੇ ਤੂੰ ਵੀ ਗੱਲ ਮੇਰੇ ਤੇ ਸੁੱਟ ਦੇਣੀ ਆ।
ਤੇ ਰੋਣਾ ਵਾ। ਇਹਨੇ ਗੁਣਗੁਣੇ ਨੇ ਜਦੋਂ ਮੈਨੂੰ ਘੱਲਿਆ ਸੀ, ਮੈਂ ਤਾਂ ਆਖਿਆ ਹੋ ਸਕਦਾ ਕੋਈ ਕੁੜੀ ਦਾ ਵੀ ਸਹਿਮਤੀ ਹੋਊਗੀ ਤੇ ਤਾਂ ਹੀ ਇਹਨੇ ਘੱਲਿਆ। ਜਦੋਂ ਅਗਲੇ ਤਾਂ ਮੰਨਦੇ ਨਹੀਂ ਤੇ ਇਹਨੇ ਆਪਣੇ ਕੋਲੋਂ ਹੀ ਕਹਿਤਾ ਸਾਰਾ ਕੁਝ। ਐਡੀਆਂ ਚਲਾਕੀਆਂ ਕਿਤੇ ਐਡੀਆਂ ਚਲਾਕੀਆਂ ਅੱਜ ਕੱਲ੍ਹ ਦੇ ਨਿਆਣੇ ਤਾਂ ਲੈ ਕੇ ਹੀ ਬਹਿ ਗਏ ਨੇ, ਮਾਂ ਪਿਓ ਨੂੰ ਸਮਝਦੇ ਨਹੀਂ ਗੇ।
ਚੱਲ ਜਾ ਗੱਲ ਤੇ ਕਰ, ਆਂਦਾ ਕੀ ਆ?
ਕਰਕੇ ਵੇਹਨੀ ਆ, ਵੇਖੀ ਇਹਦੀ ਹੁਣ ਕਿੱਦਾਂ ਘੋੜੀ ਨਵਾ ਲਈ।
ਬੱਲੇ ਉਹ ਤੇਰੇ ਆਨੇ ਹਾਂ, ਕਿਤੇ ਮੁੰਡਾ ਜਵਾਨ ਹੋਊਗਾ, ਕਿਤੇ ਵਿਆਹ ਕਰਾਂਗੇ, ਕਿਤੇ ਖੁਸ਼ੀ ਮਨਾਵਾਂਗੇ ਘਰ 'ਚ, ਸਿਆਪਾ ਪਾ ਕੇ ਰੱਖਦਾ ਸਾਡੇ ਭਾ ਦਾ। ਜਿੱਥੇ ਇਹ ਆਉਣਾ ਜਾਣਾ ਨਹੀਂ ਉੱਥੇ ਜਾ ਕੇ ਸਾਨੂੰ ਫਸਾਉਣ ਡਿਆ।
ਭੂਆ ਜੀ, ਉਹ ਜਿਹੜੇ ਆਂਟੀ ਜੀ ਆਏ ਸੀ, ਉਹ ਪਿੰਦਰ ਦੇ ਮੰਮਾ ਸੀ?
ਹਾਂ ਪੁੱਤ। ਆਹੋ ਪੁੱਤ, ਪਿੰਦਰ ਦੇ ਮੰਮੀ ਸੀਗੇ।
ਤੇ ਕੀ ਕਰਨਾ ਇਹ ਰਿਸ਼ਤਾ ਮੰਗਣ ਵਾਸਤੇ ਆਏ ਸੀ?
ਨੀ ਕਾਹਨੂੰ ਰਿਸ਼ਤਾ ਮੰਗਣ ਆਏ ਸੀਗੇ, ਇੱਥੇ ਬਹਿ ਤੈਨੂੰ ਮੈਂ ਦੱਸਣੀ ਆ।
ਦੱਸੋ ਕੀ ਹੋਇਆ?
ਹੋਣਾ ਹਣਾ ਕੀ ਆ, ਉਹ ਤੇ ਆਣ ਕੇ ਤੇ ਉਲਟਾ ਤੇਰਾ ਕਸੂਰ ਕੱਢ ਗਈ ਉਹ ਹੈ। ਕਦੀ ਸਾਡੇ ਘਰ ਨਹੀਂ ਆਈ, ਐਡਾ ਨੱਕ ਉੱਚਾ ਵਾ ਉਹ ਜਨਾਨੀ ਦਾ, ਤੇ ਅੱਜ ਆਈ ਉਹ ਤੇ ਅੱਜ ਆਣ ਕੇ ਤੇ ਤੇਰਾ ਕਸੂਰ ਕੱਢ ਗਈ ਆ। ਸਾਰਾ ਕਸੂਰ ਹੀ ਭੈਣ ਜੀ ਤੁਹਾਡੀ ਭਤੀਜੀ ਦਾ ਵਾ, ਉਹਨੂੰ ਜਾ ਕੇ ਤੇ ਛੱਡ ਆਓ। ਸਾਡੇ ਤੇ ਮੁੰਡੇ ਨੇ ਕਲਾ ਪਾਤੀ ਘਰ 'ਚ, ਸਾਡੇ ਘਰ 'ਚ ਤੇ ਕਲਾ ਹੀ ਬੜੀ ਆ, ਅਸੀਂ ਕੀ ਕਰੀਏ? ਤੇ ਦੱਸ ਹੁਣ ਮੈਂ ਕੀ ਕਹਿੰਦੀ ਉਹਨੂੰ? ਜੇ ਤੇ ਪੁੱਤ ਮੰਗਦੀ ਰਿਸ਼ਤਾ ਤੇ ਮੈਂ ਖੁਸ਼ੀ-ਖੁਸ਼ੀ ਤੁਹਾਡਾ ਰਿਸ਼ਤਾ ਕਰ ਦਿੰਦੀ, ਤੇ ਪਰ ਹੁਣ ਜਦੋਂ ਗੱਲਾਂ ਇਹੋ ਜਿਹੀਆਂ ਕਰ ਗਈ ਆ ਤੇ ਫਿਰ ਗੁੱਸਾ ਨਹੀਂ ਆਉਂਦਾ ਭਲਾ?
ਭੂਆ ਜੀ, ਜੇ ਹੁਣ ਉਹ ਇੰਨੀਆਂ ਗੱਲਾਂ ਕਰਦੇ ਆ ਤੇ ਮੰਨ ਲਓ ਜੇ ਕੱਲ ਨੂੰ ਸਾਡਾ ਰਿਸ਼ਤਾ ਹੋ ਗਿਆ ਤੇ ਮੈਨੂੰ ਤੰਗ ਕਰਨਗੇ ਤੇ ਫੇਰ ਕੀ ਕਰਾਂਗੇ ਆਪਾਂ?
ਲੈ ਐਡੀ ਮਜਾਲ ਉਹਨਾਂ ਦੀ ਤੈਨੂੰ ਤੰਗ ਕਰਨਗੇ। ਤੇਰੀ ਭੂਆ ਦੇ ਹੁੰਦਿਆਂ ਤੈਨੂੰ ਕੋਈ ਹੱਥ ਲਾ ਜੇ, ਇਹ ਕਿੱਥੇ ਲਿਖਿਆ ਵਾ? ਤੇ ਨਾਲੇ ਪੁੱਤ ਸਭ ਕੁਝ ਹੁੰਦਾ ਆਪਣੇ ਹੱਥ ਵਿੱਚ, ਬੰਦੇ ਨੂੰ ਵਸ ਚ ਕਰ ਲਈਏ ਨਾ ਅਗਲੇ ਦੀ ਜੁਰਤ ਨਹੀਂ ਹੁੰਦੀ ਮੁੜ ਕੇ ਕਿਤੇ ਕੋਈ ਗੱਲ ਕਰ ਜੇ। ਤੇ ਨਾਲੇ ਸੱਸ ਸਹੁਰੇ ਨੂੰ ਤੂੰ ਕੀ ਕਹਿਣਾ ਵਾ? ਵੱਡੀ ਗੱਲ ਤੇ ਮੇਨ ਮੁੰਡੇ ਦੀ ਆ, ਉਹ ਤੇ ਤੇਰੇ ਵਸ ਵਿੱਚ ਵਾ ਨਾ।
ਵੇ ਪਿੰਦਰ ਕਿੱਥੇ ਆ?
ਆ ਵੇਖੋ ਮੰਮੀ, ਇੱਧਰ ਆ ਜਾਓ। ਆ ਗਏ ਜੇ?
ਆਈ ਆ, ਸਿਰ 'ਚ ਸਵਾਹ ਪਵਾ ਕੇ ਰੱਖ ਦਿੱਤੀ ਮੇਰੇ, ਅਗਲੀ ਟਕੇ ਟਕੇ ਦੀਆਂ ਗੱਲਾਂ ਕਰਦੀ ਸੀ ਮੈਨੂੰ।
ਕਿਉਂ ਮੰਮੀ, ਕੀ ਗੱਲ ਹੋਈ? ਤੁਸੀਂ ਰਿਸ਼ਤੇ ਦੀ ਗੱਲ ਨਹੀਂ ਕੀਤੀ?
ਇਹ ਰਿਸ਼ਤਾ ਮੰਗੇ ਮੇਰੀ ਪੈਰ ਦੀ ਜੁੱਤੀ, ਮੈਂ ਕਿਉਂ ਮੰਗਾ? ਮੈਂ ਤਾਂ ਓਦਾਂ ਜਾ ਕੇ ਗੱਲ ਕੀਤੀ ਵੀ ਤੇਰੇ ਘਰ ਕੋਈ ਪ੍ਰਾਹੁਣੀ ਆਈ ਆ ਤੇ ਕੀ ਗੱਲਬਾਤ ਵਾ, ਵੀ ਭਤੀ ਆਂਦੀ ਆਹੋ ਮੇਰੀ ਭਤੀ ਆ। ਮੈਂ ਕਿਹਾ ਏਦਾਂ ਸਾਡਾ ਮੁੰਡਾ ਕਹਿਣ ਡਿਆ, ਤੇ ਅੱਗੋਂ ਆਂਦੀ ਤੁਹਾਡੇ ਮੁੰਡੇ ਦੀ ਹੋਊ ਗਲਤੀ, ਮੇਰੀ ਤੇ ਭਤੀ ਕਿਤੇ ਏਡੀ ਖਾਨਦਾਨ ਵਾਲੇ ਘਰ ਦੀ ਆ, ਤੁਹਾਡੇ ਮੁੰਡੇ ਦੀ ਸਾਰੀਆਂ ਗਲਤੀਆਂ ਹੋਣੀਆਂ, ਸਾਨੂੰ ਨਾ ਕੁਛ ਵੀ ਆਖੋ।
ਉਹ ਮੰਮੀ, ਤੁਸੀਂ ਰਿਸ਼ਤਾ ਮੰਗਣ ਗਏ ਹੋ ਕਿ ਲੜਨ ਗਏ ਹੋ?
ਰਿਸ਼ਤਾ ਮੰਗਣ ਗਈ ਹਾਂ, ਜੁੱਤੀਆਂ ਪਵਾ ਕੇ ਰੱਖ ਦਿੱਤੀਆਂ ਸੀ, ਮੈਨੂੰ ਤਾਂ ਅਜੇ ਵੀ ਕਹਿਣ ਡਿਆ ਰਿਸ਼ਤਾ ਮੰਗਣ ਗਈ ਹੈ ਕਿ ਉਦਾਂ ਗਈ ਹੈ, ਆਪ ਚੱਲ ਜਾਣਾ ਸੀ ਨਾਲ।
ਉਹ ਮੰਮੀ, ਕੋਈ ਵੀ ਕੁੜੀ ਦੀ ਗਲਤੀ ਕੱਢਦੇ ਆ? ਉਹ ਹਮੇਸ਼ਾ ਨਾ ਹਨਾ ਮੁੰਡਾ ਹੀ ਗਲਤ ਏ। ਤੁਸੀਂ ਜਿਹੜੀ ਗੱਲ ਕਰਨ ਗਏ ਉਹ ਕਰਦੇ ਹਾਂ, ਦੂਜੀਆਂ ਗੱਲਾਂ ਕਾਹਨੂੰ ਲੈ ਕੇ ਬਹਿ ਗਏ ਹੋ?
ਅੱਛਾ, ਮੈਂ ਤੇਰੇ ਕੋਲ ਸਿੱਖ ਕੇ ਜਾਂਦੀ ਵੀ ਕਿਹੜੀਆਂ ਗੱਲਾਂ ਕਰਨੀਆਂ ਤੇ ਕਿਹੜੀਆਂ ਨਹੀਂ ਕਰਨੀਆਂ। ਡੁੱਬ ਕੇ ਮਰ ਜਾ, ਅਗਲੇ ਸਾਰੀ ਤੇਰੀ ਗਲਤੀ ਕੱਢੀ ਓ।
ਜੇ ਤੁਸੀਂ ਇਹੋ ਕੰਮ ਕਰਨਾ ਤੇ ਇੱਥੇ ਦੱਸ ਦੇ, ਤੁਹਾਨੂੰ ਮੈਂ ਘਲਾਉਂਦਾ ਹੀ ਨਾ।
ਚਲੋ ਭੂਆ ਜੀ, ਫਿਰ ਮੈਂ ਉਹਨਾਂ ਨੂੰ ਫੋਨ ਲਾ ਕੇ ਤੇ ਕਹਿੰਦੀ ਆ ਕਿ ਤੁਹਾਡੀ ਮਾਂ ਦੇ ਇੱਥੇ ਲੜ ਕੇ ਬੜਾ ਗਈ ਤੇ ਨਾਲੇ ਮੇਰੀ ਭੂਆ ਦੀ ਬੇਇੱਜ਼ਤੀ ਕਰਕੇ ਗਏ ਨੇ, ਇਹ ਭਲਾ ਕਿੱਦਾਂ ਦੀ ਗੱਲ ਹੋਈ?
ਆਹੋ, ਏਦਾਂ ਕਰ ਮੇਰੀ ਧੀ, ਫੋਨ ਕਰਕੇ ਨਾ ਤੇ ਚੰਗੀ ਤਰ੍ਹਾਂ ਦੱਸਦੀ ਸਭ ਕੁਝ ਵੀ ਮੇਰੀ ਭੂਆ ਤੇ ਆ ਬੜੀ ਪਰੇਸ਼ਾਨ ਵਾ, ਵੀ ਇੰਨੀ ਬੇਇੱਜ਼ਤੀ ਘਰੇ ਆਣ ਕੇ।
ਕੋਈ ਗੱਲ ਨਹੀਂ, ਮੈਂ ਕਰਦੀ ਉਹਨਾਂ ਨਾਲ ਫੋਨ ਤੇ ਗੱਲ।
ਆਹ ਕਰ ਮੇਰੀ ਧੀ ਤੂੰ, ਮੈਂ ਕੰਮ ਵੇਖ ਲਾ ਕੋਈ।
ਹਾਂਜੀ, ਵੇਖ ਲਓ ਫੋਨ, ਪਤਾ ਨਹੀਂ ਮੇਰਾ ਕਿੱਥੇ ਆ।
ਨਾ ਇਹਨਾਂ ਨਾਲ ਤਾਂ ਤੂੰ ਨਾਕ ਲਿਆਉਂਦਾ ਤੇ ਚੰਗਾ ਸੀ।
ਉਹ ਮੈਨੂੰ ਕੀ ਪਤਾ ਤੁਸੀਂ ਆਹ ਕੰਮ ਕਰਕੇ ਆਉਣਾ ਇੱਥੇ।
ਕੰਮ ਕਰਕੇ ਆਉਣਾ ਵਾ, ਗੱਲਾਂ ਕਿਦਾਂ ਦੀਆਂ ਕਰਦਾ। ਕਿ ਬਹਿ ਆ, ਕਿਹਦਾ ਫੋਨ ਆਉਂਦਾ ਪਹਿਲਾਂ ਮੈਨੂੰ ਦੱਸ।
ਮੰਮੀ, ਕਿਸੇ ਦਾ ਆਉਂਦਾ ਹੈ, ਤੁਹਾਨੂੰ ਕਾਹਦਾ?
ਕਿਤੇ ਸਗਾਤ ਦਾ ਤਾਂ ਨਹੀਂ ਆਉਂਦਾ ਉਸੇ ਦੇ ਜਦੋਂ ਹੋ ਕੇ ਆਈ ਆ।
ਉਹ ਨਹੀਂ ਕਿਸੇ ਦਾ।
ਇੱਥੇ ਬਹਿ ਕੇ ਨਾ ਤੇ ਸਪੀਕਰ ਲਾ ਕੇ ਗੱਲ ਕਰ, ਜੀ ਆਪਣੇ ਯਾਰ ਦੋਸਤ ਦਾ ਤਾਂ ਵੀ ਕਰਦੇ, ਕੋਈ ਗੱਲ ਨਹੀਂ, ਅੱਜ ਲੱਗ ਜੇ ਪਤਾ ਤੇਰੇ ਕੀ ਦਿਲ ਚ ਵਾ।
ਹੈਲੋ, ਹਾਂ, ਅੱਛਾ। ਉਹ ਨਹੀਂ ਨਹੀਂ, ਤੂੰ ਮੇਰੀ ਗੱਲ ਤੇ ਸੁਣ। ਉਹ ਤੂੰ ਫਿਕਰ ਨਾ ਕਰ, ਮੈਂ ਸਾਰਾ ਕੁਝ ਸਹੀ ਕਰਦਾ ਆ। ਅੱਛਾ, ਚੱਲ ਤੂੰ ਫੋਨ ਕੱਟ, ਮੈਂ ਤੈਨੂੰ ਕਰਦਾ ਹੁਣੇ।
ਵੇਖਿਆ ਈ? ਇਹ ਕਿਹਦਾ ਫੋਨ ਪਹਿਲਾਂ ਮੈਨੂੰ ਇਹ ਦੱਸ।
ਉਹ ਮੰਮੀ, ਉਹਦਾ ਹੀ ਜਾ ਕੇ ਤੁਸੀਂ ਗਲਤ ਗੱਲ ਕੀਤੀ ਏ।
ਹਾਂ,
ਤੁਸੀਂ ਰਿਸ਼ਤਾ ਮੰਗਣ ਗਏ ਕਿ ਮੈਨੂੰ ਅਹ, ਪਿੰਡੋਂ ਕੱਢਣ ਗਏ ਹੋ?
ਅੱਛਾ ਵੇ ਮੈਂ ਵੇ ਮੈਂ ਤੈਨੂੰ ਜੰਮਿਆ ਪਾਲਿਆ ਤੇ ਗਲਤੀਆਂ ਹੁਣ ਮੇਰੇ ਚ ਨਿਕਲਣੀਆਂ। ਕੱਲ ਦੀ ਲੂੰਬੜੀ ਤੇ ਅੱਜ ਗੱਲਾਂ ਮੈਨੂੰ ਕਰਾਉਣ ਡਈ ਆ।
ਉਹ ਮੰਮੀ, ਜਾ ਕੇ ਤੁਸੀਂ ਰਿਸ਼ਤਾ ਮੰਗਣਾ ਸੀ ਨਾ, ਕਿਹੜੀ ਗੱਲੋਂ ਆਹ ਗੱਲ ਕਹੀ ਵੀ ਤੁਸੀਂ ਇਹਨੂੰ ਘਲਾਵੋ?
ਫਿਰ ਵੇਖ ਜੀਵਨ ਦੀਆਂ ਚਲਾਕੀਆਂ, ਜੇ ਤੇਰੀ ਭਤੀ ਨੇ ਹੁਣ ਫੋਨ ਕੀਤਾ, ਹੁਣ ਮੈਂ ਉਹਨੂੰ ਜਾ ਕੇ ਪੁੱਛਾਂਗੀ ਨਾ ਵੀ ਤੇਰੀ ਤਾਂ ਭਤੀ ਫੋਨ ਕਰਦੀ ਆ, ਮੈਂ ਨੰਬਰ ਕਢਾਵਾਂਗੀ, ਨਾਲੇ ਖਾਲਾਂਗੀ ਜਾ ਕੇ। ਫੜਾ ਫੋਨ ਮੈਨੂੰ।
ਫੜਾਵਾਂ ਤੁਹਾਨੂੰ ਫੋਨ। ਜੋ ਮਰਜ਼ੀ ਕਰੋ, ਹੁਣ ਤੁਹਾਨੂੰ ਭਾਵੇਂ ਹੱਥ ਜੋੜ ਕੇ ਰਿਸ਼ਤਾ ਮੰਗਣਾ ਪਵੇ, ਤੁਹਾਨੂੰ ਮੰਗਣਾ ਪੈਣਾ। ਡੈਡੀ ਨੂੰ ਖੜੋ ਨਾਲ, ਨਹੀਂ ਤਾਂ ਮੈਂ ਕੁਝ ਖਾ ਕੇ ਮਰ ਜਾਣਾ ਜੇ।
ਠੀਕ ਆ, ਬੜੀ ਵਧੀਆ ਗੱਲ ਕੀਤੀ ਉਹ ਸ਼ਰੀਕਾ ਕੋ ਹੁਣ ਸਾਨੂੰ ਹੋਰ ਪੈਰੀ ਪਵਾ ਵੀ ਮਾਫੀ ਮੰਗੀਏ ਜਾ ਕੇ, ਇਹੋ ਕੰਮ ਤੇ ਉਹ ਚਾਹੁੰਦੇ ਸੀ।
ਤੇ ਤੁਸੀਂ ਮੰਮੀ ਜਾ ਕੇ ਗਲਤ ਗੱਲ ਕੀਤੀ ਕਾਤੋਂ?
ਆ ਤੂੰ ਮੈਨੂੰ ਕਿਉਂ ਘੱਲਿਆ ਸੀ ਪਾਪੀਆ, ਤੂੰ ਆਪ ਚੱਲ ਜਾਣਾ ਸੀ ਨਾ,
ਆਪ ਚੱਲ ਜਾਣਾ ਸੀ। ਜੇ ਮੈਨੂੰ ਪਤਾ ਹੁੰਦਾ ਮੈਂ ਚਲੇ ਜਾਂਦਾ ਆਪ ਹੀ।
ਚੱਲ ਜਾਣਾ ਸੀਗਾ, ਸਾਨੂੰ ਕਹਿਣ ਦੀ ਲੋੜ ਹੀ ਨਹੀਂ ਸੀ।
ਆਹੋ, ਫੇਰ ਆਖਣਾ ਸੀ ਮੈਨੂੰ ਇਹ ਦੱਸਿਆ ਨਹੀਂ ਆ, ਦੱਸਿਆ ਨਹੀਂ।
ਚੁੱਪ ਕਰਕੇ ਉੱਥੇ ਮੁੜ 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 ਕਰਕੇ ਆਇਆ ਤੇ ਉਹਨੂੰ ਨੰਬਰ ਦਿੱਤਾ ਹੀ ਉਹਦਾ ਦਿਖਾਇਆ ਵਾ। ਉਹਦੀਆਂ ਕਿੱਦਾਂ ਮੈਂ ਗਲਤੀਆਂ ਕੱਢਾਂ, ਤੂੰ ਉਹਨੂੰ ਉਹਨੇ ਤੈਨੂੰ ਨੰਬਰ ਕਿੱਥੋਂ ਆ ਗਿਆ ਪਹਿਲਾਂ ਮੈਨੂੰ ਇਹ ਗੱਲ ਦੱਸ।
ਜਿੱਥੋਂ ਮਰਜ਼ੀ ਆਇਆ ਹੋਏ, ਜਦੋਂ ਤੁਹਾਨੂੰ ਇੱਕ ਵਾਰੀ ਮੈਂ ਗੱਲ ਦੱਸਤੀ ਹੈ, ਫੇਰ ਬਾਰ-ਬਾਰ।
ਹਾਂ, ਤੇ ਫੇਰ ਕਿਉਂ ਗੱਲਾਂ ਕਰਨ ਡਈ ਸੀ ਉਹਦੀ ਭੂਆ ਬੱਤੀ ਬੱਤੀ?
ਉਹਨੇ ਤਾਂ ਕਰਨੀ ਹੀ, ਜਦੋਂ ਤੁਸੀਂ ਗੱਲ ਜਾ ਕੇ ਸਹੀ ਕੀਤੀ ਹੈ ਨਹੀਂ।
ਸਹੀ ਕੀਤੀ ਤੁਹਾਨੂੰ ਹੁਣ ਸਹੀ ਕਰਨੀਆਂ ਆਉਂਦੀਆਂ, ਮਾਂ ਪਿਓ ਨੂੰ ਕਿੱਥੇ ਸਹੀ ਕਰਨੀਆਂ ਆਉਂਦੀਆਂ ਨੇ।
ਮੇਰੀ ਗੱਲ ਸੁਣ ਲਓ, ਜਾ ਕੇ ਕੋਈ ਨਾ ਕੋਈ ਹੱਲ ਕੱਢ ਲਓ, ਇਹ ਨਾ ਹੋਵੇ ਕੁਝ ਹੋ ਜੇ।
ਅੱਛਾ, ਹੁਣ ਹੋਣ ਦਾ ਵੀ ਡਰਾਵਾ ਦੇ ਦਿੱਤਾ ਵਾ। ਠੀਕ ਆ ਪੁੱਤ,
ਡਰਾਵਾ ਨਾ ਸਮਝਿਓ ਇਹਨੂੰ।
ਕੋਈ ਗੱਲ ਨਹੀਂ, ਕਰਨੀ ਹੈ ਤੇਰੇ ਪਿਓ ਨਾਲ ਗੱਲ ਵੀ ਅਗਲਾ ਤੇ ਮੈਨੂੰ ਧਮਕੀਆਂ ਦੇ ਰਿਹਾ। ਦੱਸ ਮੈਂ ਹੁਣ ਕਿਹੜੇ ਖੂਹ 'ਚ ਪੈ ਜਾ? ਹੁਣ ਜਾ ਕੇ ਮੇਰੇ ਪੈਰੀ ਪੈ ਜਾਨੀ ਆ ਵੀ ਆਪਣੀ ਭਤੀ ਦਾ ਰਿਸ਼ਤਾ ਦੇ ਦੇ, ਫੇਰ ਤੂੰ ਖੁਸ਼ ਵਾਂ।
ਮੈਨੂੰ ਨਹੀਂ ਪਤਾ ਤੁਸੀਂ ਕੀ ਕਰਨਾ ਹੈ, ਜਿੱਦਾਂ ਮਰਜ਼ੀ ਕਰੋ।
ਭਰਾਵਾ, ਰੱਬ ਦਾ ਵਾਸਤਾ, ਸਾਡੀ ਜਾਨ ਛੱਡ।
ਜਾਨ ਛੱਡ, ਤੁਸੀਂ ਜਾ ਕੇ ਚੱਜ ਦੀ ਗੱਲ ਕਰੋ, ਹੋਰ ਗੱਲਾਂ ਲੈ ਕੇ ਬਹਿ ਗਏ ਨੇ ਉੱਥੇ।
ਜੱਸ, ਪੱਕ ਗਈ ਰੋਟੀ?
ਹਾਂਜੀ। ਹਾਂ, ਰੋਟੀ ਤਾਂ ਬਣ ਗਈ ਆ, ਤੁਸੀਂ ਕਿੱਧਰੋਂ ਆਏ ਆ?
ਉਹ ਮੈਂ ਸੌਦਾ ਲੈਣ ਗਿਆ ਸੀ, ਛੇ ਸੌ ਦਾ ਆਇਆ ਹੀ। ਆ ਰੱਖ ਲਾ ਬਿੱਲ ਸਾਂਭ ਕੇ।
ਚਲੋ ਕੋਈ ਨਹੀਂ, ਹੁਣ ਜਿਹੜਾ ਆਉਣਾ ਹੀ ਉਹ ਤਾਂ ਆਉਣਾ ਹੀ ਆ। ਤੇ ਮੇਰੀ ਗੱਲ ਸੁਣੋ, ਇੱਕ ਹੋਰ ਗੱਲ ਆ ਤੁਹਾਨੂੰ ਦੱਸਣੀ ਸੀਗੀ।
ਹਾਂ,
ਉਹ ਪਿੰਦਰ ਦੀ ਮੰਮੀ ਨਹੀਂ ਆ, ਉਹ ਆਈ ਸੀ ਅੱਜ ਇੱਥੇ ਆਪਣੇ ਘਰ।
ਆਹੋ। ਹੈਂ, ਉਹ ਤੇ ਸਾਡੇ ਘਰ ਵੜਦੀ ਨਹੀਂ ਆ।
ਉਹੀ ਤਾਂ ਮੈਂ ਗੱਲ ਕਹਿਣ ਡਈ ਵੀ, ਉਹ ਤਾਂ ਕਦੀ ਆਈ ਨਹੀਂ ਆ। ਅੱਜ ਪੰਦਰਾਂ ਵੀਹ ਮਿੰਟ ਬਹਿ ਕੇ ਗਈ ਅੰਦਰ ਮੰਮੀ ਦੇ ਕੋਲ, ਪਤਾ ਨਹੀਂ ਕੀ ਗੱਲਾਂ ਕਰਕੇ ਗਏ ਆ। ਤੇ ਤੁਸੀਂ ਪੁੱਛਿਆ ਤੇ ਜਾ ਕੇ?
ਜ਼ਰੂਰ ਕੋਈ ਨਾ ਕੋਈ ਗੱਲ ਹੋਣੀ ਆ, ਉਹ ਤੇ ਸਾਡੇ ਘਰ ਵੜਦੀ ਨਹੀਂ, ਉਹ ਤੇ ਕਦੀ ਵੀ ਨਹੀਂ ਵੜੀ, ਉਹ ਨਾ ਦੁੱਖ 'ਚ ਨਾ ਸੁੱਖ 'ਚ।
ਮੈਂ ਤੁਹਾਨੂੰ ਦੱਸਿਆ ਸੀ ਨਾ ਉਦੋਂ ਇੱਥੇ ਗੱਲ ਹੋਈ ਸੀ ਪਿੰਦਰ ਦੀ ਤੇ ਨਵ ਦੀ, ਮੈਂ ਰੌਲਾ ਰੂਲਾ ਵਾਹਵਾ ਪਾਇਆ ਸੀਗਾ ਤੇ ਮੈਨੂੰ ਲੱਗਦਾ ਉਸੇ ਗੱਲ ਦੇ ਵਿੱਚ ਆਈ ਸੀਗੀ।
ਆਹੋ।
ਤੇ ਪਰ ਮੈਨੂੰ ਨਹੀਂ ਇਹਨਾਂ ਨੇ ਪਤਾ ਲੱਗਣ ਦਿੱਤਾ ਕੀ ਗੱਲ ਹੋਈ ਆ ਕੀ ਨਹੀਂ। ਮੈਂ ਪੁੱਛਿਆ ਸਗੋਂ ਜਾਂਦੀ ਨੂੰ, ਮੈਂ ਕਿਹਾ ਆਂਟੀ ਕੋਈ ਕੰਮ ਆਏ ਆ?
ਹੂੰ।
ਕਹਿੰਦੇ ਨਹੀਂ, ਕੋਈ ਕੰਮ ਨਹੀਂ ਗਾ, ਕੰਮ ਤਾਂ ਕਹਿੰਦੇ ਤੇਰੀ ਮੰਮੀ ਨਾਲ ਹੀ ਬਸ ਹੋ ਗਿਆ ਵਾ, ਹੁਣ ਚੰਗੀ ਆ ਮੈਂ। ਤੇ ਮੈਂ ਕਿਹਾ ਠੀਕ ਆ। ਤੇ ਹੁਣ ਤੁਸੀਂ ਮੰਮੀ ਨੂੰ ਪੁੱਛਿਆ ਹੋਣਾ ਵੀ ਕੀ ਕੰਮ ਆਈ ਹੈਗੀ।
ਕੋਈ ਗੱਲ ਨਹੀਂ, ਮੈਂ ਪੁੱਛਾਂ ਉਹਨਾਂ ਜਾ ਕੇ ਕਿਹੜੀ ਗੱਲ ਆ ਕੋਈ।
ਆਹੋ, ਪੁੱਛ ਕੇ ਮੈਨੂੰ ਵੀ ਦੱਸ ਦਿਓ, ਇਹ ਨਾ ਹੋਵੇ ਮੈਨੂੰ ਦੱਸੋ ਹੀ ਨਾ ਮਗਰੋਂ। ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਹੈਗਾ ਘਰ ਦੇ ਵਿੱਚ, ਆਪੋ ਆਪਣੇ ਚ ਸਲਾਹਾਂ ਕਰੀ ਜਾਂਦੇ ਆ। ਸਾਨੂੰ ਵੀ ਪੁੱਛ ਲਿਆ ਕਰਨਾ, ਅਸੀਂ ਵੀ ਮੈਂਬਰ ਹੀ ਆ ਘਰ ਦੇ।
ਉਹ ਕੋਈ ਗੱਲ ਨਹੀਂ, ਤੈਨੂੰ ਦੱਸ ਦਿੰਦਾ ਮੈਂ ਆਣ ਕੇ। ਪਾ ਤੇ ਰੋਟੀ।
ਆਹੋ, ਤੇ ਮੇਰੀ ਗੱਲ ਸੁਣੋ, ਇੱਕ ਹੋਰ ਗੱਲ ਵਾ।
ਹਾਂ,
ਮੇਰੀ ਮੰਮੀ ਦਾ ਫੋਨ ਆਇਆ ਸੀਗਾ, ਮੇਰੀ ਛੋਟੀ ਭੈਣ ਦਾ ਰਿਸ਼ਤਾ ਹੋ ਗਿਆ ਬੜੇ ਵਧੀਆ ਘਰੇ।
ਲੈ ਇਹ ਤੇ ਵਧੀਆ ਹੋ ਗਿਆ।
ਹਾਂ ਆਹੋ, ਤੇ ਮੁੰਡਾ ਪੁਲਿਸ 'ਚ ਆ ਤੇ ਮੰਮੀ ਡੈਡੀ ਉਹਦੇ ਸਰਕਾਰੀ ਨੌਕਰੀ ਕਰਦੇ, ਟੀਚਰ ਵਾ ਉਹ।
ਹੈਂ, ਦੱਸਦਾ ਮੰਮੀ ਨੂੰ ਵੀ?
ਆਹੋ ਆਹੋ, ਦੱਸੋ, ਨਾਲੇ ਅੱਗ ਲਾਓ ਇਹਨੂੰ। ਕਹਿੰਦੀ ਸੀਗੀ ਵਧੀਆ ਘਰ 'ਚ ਨਹੀਂ ਹੋਣਾ, ਇਹਨੂੰ ਦੱਸ ਗਿਆ ਵੀ ਹੋ ਗਿਆ ਵਾ ਵਧੀਆ ਘਰ ਦੇ ਵਿੱਚ।
ਉਹ ਕੋਈ ਗੱਲ ਨੀ, ਦੱਸ ਦਿੰਦਾ ਇਹ ਵੀ ਗੱਲ ਕੇ।
ਹਾਂ, ਸਰਕਾਰੀ ਨੌਕਰੀ ਕਰਦੇ ਅਗਲੇ, ਐਵੇਂ ਕਿ ਐਵੇਂ ਨਹੀਂ ਗੇ।
ਉਹ ਠੀਕ ਆ।
ਚੰਗਾ ਸਗੋਂ ਮੈਂ ਪਰਮ ਨੂੰ ਦੱਸਿਆ ਵਾ, ਹੁਣ ਪਰਮ ਜਾ ਕੇ ਦੱਸਣਗੇ ਨਾ ਚੰਗਾ, ਇਹਨੇ ਮੱਚਣਾ ਇੰਨਾ, ਇਹਨੂੰ ਅੱਗ ਲੱਗ ਜਾਣੀ ਨਾ ਅੰਦਰ ਤੱਕ ਕਿ ਹਾਂ ਵੀ ਇਹਦਾ ਇਹਦੀ ਭੈਣ ਦਾ ਰਿਸ਼ਤਾ ਹੋ ਕਿੱਦਾਂ ਗਿਆ। ਹਜੇ ਹੋਇਆ ਤਾਂ ਨਹੀਂਗਾ, ਪਰ ਚੱਲ ਕੋਈ ਨਹੀਂ, ਜੇ ਚੰਗਾ ਕਵਾਂਗੇ ਤੇ ਚੰਗਾ ਹੀ ਹੋਊਗਾ, ਹੋ ਹੀ ਜਾਣਾ ਵਾ, ਹਜੇ ਤਾਂ ਗੱਲਬਾਤ ਹੀ ਸ਼ੁਰੂ ਹੋਈ ਆ, ਕੋਈ ਨਹੀਂ ਰਿਸ਼ਤਾ ਵੀ ਹੋ ਹੀ ਜਾਣਾ ਵਾ।
ਮੰਮੀ ਲੱਗੇ ਸਫਾਈ ਕਰਨ।
ਤੇ ਕਰਨੀ ਆ ਆ ਘੱਟਾ ਵੇ ਗੋਡੇ ਗੋਡੇ ਹੈ। ਜਿਹੜੀ ਤੇਰੀ ਘਰ ਦੀ ਆ, ਉਹਦਾ ਤੇ ਵੇਲ ਹੀ ਨਹੀਂ ਹੈਗਾ ਹੈ। ਵੇਲ ਮਿਲੇ ਆਪਣੇ ਬੋਦੇ ਵਾਂਗੂ ਤਾਂ ਫੇਰ ਹੀ ਆ ਨਾ। ਆ ਸਫਾਈਆਂ ਵੱਲ ਤੇ ਕਿਤੇ ਮਸਾ ਨੀ ਝਾਤੀ ਮਾਰਦੀ, ਆਪਣਾ ਆਪ ਸਵਾਰਦੀ ਰਹਿੰਦੀ ਸਾਰਾ ਦਿਨ ਸ਼ੀਸ਼ੇ ਗਾੜੀ।
ਉਹਨੂੰ ਕਹੀਏ ਤੇ ਉਹ ਵੀ ਮੂੰਹ ਬਣਾਉਂਦੀ ਅੱਗਿਓਂ, ਕਹਿਣਾ ਕੀ ਆ ਉਹਨੂੰ ਅੱਗੇ।
ਆਹੋ, ਤੂੰ ਮਾਂ ਨੂੰ ਕਿਹਾ ਕਰਕੇ, ਉਹਨੂੰ ਕਹਿਣ ਦੀ ਕੀ ਲੋੜ ਆ ਤੈਨੂੰ?
ਆਹ ਮੇਰੀ ਗੱਲ ਸੁਣੋ, ਇਹਨੂੰ ਰੱਖੋ ਇੱਥੇ, ਮੈਂ ਤੁਹਾਨੂੰ ਗੱਲ ਪੁੱਛਾਂ ਇੱਕ।
ਹਾਂ ਦੱਸ। ਪੁੱਛ, ਕੀ ਗੱਲ ਆ? ਬੜੀ ਚੋਰਾਂ ਵਾਂਗ ਪੁੱਛਣ ਡਿਆ।
ਸੱਚ ਸੱਚ ਦੱਸਿਓ,
ਹਾਏ ਹਾਏ, ਪੁੱਛੇਂਗਾ ਤਾਂ ਦੱਸੂਗੀ।
ਉਹ ਪਿੰਦਰ ਦੀ ਮੰਮੀ ਕਿੱਧਰ ਆਈ ਅੱਜ?
ਨਾ ਤੂੰ ਤੇ ਘਰ ਹੈ ਨਹੀਂ ਤੇ ਤੈਨੂੰ ਕਿੱਦਾਂ ਪਤਾ ਵੀ ਪਿੰਦਰ ਦੀ ਮੰਮੀ ਇੱਥੇ ਆਈ?
ਉਹ ਮੇਰੀ ਘਰ ਵਾਲੀ ਤੇ ਘਰ ਹੀ ਨਾ, ਉਹ ਦੱਸਣ ਡਈ ਮੈਨੂੰ।
ਵੇ ਘਰ ਵਾਲੀ ਦੇ ਸਿਆਪੇ ਆ ਸਾਰੇ, ਠੀਕ ਆ ਨਾ? ਜਿਹੜੀਆਂ ਖਬਰਾਂ ਦਿੰਦੀ ਅੰਦਰ ਵਾੜ ਵਾੜ ਕੇ ਤੈਨੂੰ। ਕੀ ਆਂਦੀ ਸੀ ਤੈਨੂੰ?
ਉਹ ਕਹਿੰਦੀ ਤੇ ਕੁਛ ਨਹੀਂ ਆ, ਉਹ ਕਹਿੰਦੀ ਪਿੰਦਰ ਦੀ ਮੰਮੀ ਆਈ ਆ ਘਰ, ਅੱਧਾ ਪੌਣਾ ਘੰਟਾ ਰਹੀ ਆ ਇੱਥੇ ਤੇ ਕੋਈ ਗੱਲਬਾਤ ਹੋਈ ਆ।
ਹਾਂ ਹੂੰ ਇਹਦੇ ਸਿਰ 'ਚ ਰਹੀ ਅੱਧਾ ਪੌਣਾ ਘੰਟਾ, ਉਹ ਤੇ ਦਸ ਮਿੰਟ ਨਹੀਂ ਖਲੋਤੀ ਇੱਥੇ, ਐਵੇਂ ਰੌਲਾ ਪਾਈ ਜਾਂਦੀ ਹੈ। ਨਾਲੇ ਨਾ ਇਹਦੀਆਂ ਕਰਤੂਤਾਂ ਕਰਕੇ ਆਈ ਸੀਗੀ, ਜਿਹੜੀ ਜ਼ੁਬਾਨ ਏਡੀ ਛੱਡਦੀ ਸੀ ਨਾ ਉਦਣੇ, ਇਹਨੂੰ ਕਹਿੰਦੀ ਸੀ ਨਾ ਮੈਂ ਬੰਦ ਹੋ ਜਾ ਬੰਦ ਹੋ ਜਾ, ਨਹੀਂ ਅੰਦਰ ਪਾ ਲਾ ਜ਼ੁਬਾਨ ਆਪਣੀ, ਤੇ ਪਾਉਂਦੀ ਨਹੀਂ ਸੀ।
ਇਹਨੇ ਕੀ ਕਹਿਤਾ ਹੁਣ? ਹੁਣ ਇਹਨੇ ਕੀ ਕਹਿਤਾ?
ਉਦਣ ਵਾਲੀ ਗੱਲ ਤੋਂ ਆਈ ਸੀ, ਜਿਹੜੇ ਉਦਣ ਕੋਠੇ ਦੇ ਵਿਚਾਰੀ ਚਾਬੀ ਦੇਣ ਚਲ ਗਈ ਤੇ ਇਹਨੇ ਸਾਰਾ ਪਹਾੜ ਸਿਰ ਤੇ ਚੁੱਕ ਲਿਆ। ਆਹ ਕੀ ਬਣ ਡਿਆ ਮੰਮੀ, ਆਹ ਕੀ ਬਣ ਡਿਆ, ਤੇ ਲਾਮਾ ਦੇਣਾ ਨੀ ਅਗਲੀ ਨੇ।
ਲਾਮਾ ਦੇਣ ਆਈ ਸੀ ਕਿ ਗੱਲ ਕਾਹਦੀ ਆ।
ਜਦੋਂ ਉਹਦੇ ਪੁੱਤ ਤੇ ਕੋਈ ਉਂਗਲ ਚੁੱਕੂਗਾ ਤਾਂ ਉਹਨੇ ਤੇ ਲਾਮਾ ਦੇਣਾ ਹੀ ਆ ਕਿ ਆਪਣੀ ਨੂੰਹ ਦੀ ਜ਼ੁਬਾਨ ਬੰਦ ਕਰਕੇ ਰੱਖੋ। ਸੰਗ ਪਾੜ ਪਾੜ ਸਾਰੇ ਪਿੰਡ ਨੂੰ ਸੁਣਾਉਣ ਡਈ
ਉਹ ਉਹ ਵੀ ਮੈਨੂੰ ਇਸੇ ਕਰਕੇ ਕਹਿਣ ਡਈ ਆ ਕਿ ਚਲੋ ਕਿਸੇ ਦੀ ਧੀ ਭੈਣ ਆ, ਕਾਹਦੇ ਲਈ ਰੱਖਣੀ ਆ ਘਰ, ਤੇ ਤੁਸੀਂ ਛੱਡ ਕੇ ਆਓ ਉਹਨੂੰ ਉੱਥੇ।
ਵੀ ਉਹਦੇ ਪਿੱਛੇ ਪੈ ਗਈ ਹੱਥ ਧੋ ਕੇ। ਕਿਉਂ ਛੱਡ ਕੇ ਆਵਾਂ, ਤੁਹਾਡਾ ਕੀ ਖਾਣ ਡਈ ਹੈ ਪਹਿਲੇ ਇਹ ਦੱਸੋ। ਵੇ ਤੇਰੇ ਤੇ ਮਾਮੇ ਦੀ ਧੀ, ਤੂੰ ਸ਼ਰਮ ਕਰ ਲੈ ਥੋੜੀ ਬਹੁਤੀ,
ਹੁਣ ਮੈਂ ਕੀ ਕਰਾਂ, ਹੁਣ ਜਦੋਂ ਇਦਾਂ ਦੀਆਂ ਗੱਲਾਂ ਹੁੰਦੀਆਂ ਘਰ ਤੇ ਮੇਰੇ ਵੀ ਦਿਮਾਗ 'ਚ ਇਹੋ ਗੱਲ ਆਉਂਦੀ ਹੈ ਕਿ ਚੱਲ ਛੱਡ ਆਉਂਦੇ ਆ।
ਆਪਣਾ ਦਿਮਾਗ ਸਿੱਧਾ ਰੱਖ, ਉਹਦੇ ਪਿੱਛੇ ਨਾ ਲਾ ਦਿਮਾਗ, ਠੀਕ ਵਾ ਨਾ? ਉਹਨੇ ਤੇਰਾ ਵੀ ਦਿਮਾਗ ਖਰਾਬ ਕਰ ਦੇਣਾ ਈ ਆ, ਮੈਨੂੰ ਤਾਂ ਲੱਗਦਾ ਕਰ ਹੀ ਦਿੱਤਾ ਵਾ।
ਚਲੋ ਛੱਡੋ ਬਾਕੀ ਗੱਲਾਂ, ਇੱਕ ਖੁਸ਼ੀ ਦੀ ਗੱਲ ਦੱਸਾਂ।
ਦੱਸ ਹੁਣ ਖੁਸ਼ੀ ਵਾਲੀ ਕਿਹੜੀ ਆ?
ਉਹ ਸਾਲੀ ਮੇਰੇ ਦਾ ਰਿਸ਼ਤਾ ਹੋ ਗਿਆ ਵਾ,
ਚੰਗਾ ਹੋਇਆ ਤੇਰੇ ਵਾਸਤੇ ਹੋਊ ਖੁਸ਼ੀ ਦੀ, ਮੈਂ ਕੀ ਕਰਾਂ ਹੋ ਗਿਆ ਤੇ।
ਚੰਗੇ ਘਰ ਹੋਇਆ, ਕਹਿੰਦੀ ਮੁੰਡਾ ਪੁਲਿਸ 'ਚ ਵਾ ਤੇ ਸੱਸ ਸਹੁਰਾ ਵੀ ਉਹਦੇ ਜੌਬ ਕਰਦੇ ਸਰਕਾਰੀ।
ਵੇ ਮਾੜੇ ਕਰਮ ਉਹਨਾਂ ਦੇ ਜਿਨ੍ਹਾਂ ਨੇ ਇਹਦੀ ਭੈਣ ਦਾ ਰਿਸ਼ਤਾ ਲੈ ਲਿਆ। ਅਜੇ ਤੇ ਰਿਸ਼ਤੇ ਦੀ ਗੱਲਬਾਤ ਹੀ ਚੱਲੀ ਹੋਣੀ ਆ, ਜਦੋਂ ਵਸੂਗੀ ਨਾ ਉਦਣ ਵੇਖਾਂਗੇ ਇਹਦੇ ਜਿੱਡੀ ਲੁਤਰੋ ਦੀ ਵੀ, ਉਹ ਕਿਹੜੀ ਘੱਟ ਵਾ।
ਹੁਣ ਤੁਸੀਂ ਇਹ ਨਾ ਗੱਲ ਕਰੋ, ਬਸ ਜਾਣੇ ਲੱਭੋ।
ਗੱਲ ਨਾ ਕਰੋ ਕਿੱਦਾਂ ਗਿਆ ਹੁਣ ਮੂੰਹ ਮਰੋੜ ਕੇ। ਇੱਕ ਗੱਲ ਵਾ, ਕਿੱਡੀ ਚਵਲ ਵਾ, ਕਿੱਦਾਂ ਪੁੱਟਣ ਡਈ ਸਾਰੇ ਟੱਬਰ ਨੂੰ ਹੈ ਵੀ ਅੱਜ ਪਿੰਦਰ ਦੀ ਮੰਮੀ ਕੀ ਲੈਣ ਆਈ ਸੀਗੀ। ਦੱਸ ਇਹਨੂੰ ਦੱਸਣਾ ਭਲਾ ਜ਼ਰੂਰੀ ਵੀ ਕੀ ਲੈਣ ਆਈ ਤੇ ਕੀ ਨਹੀਂ ਲੈਣ ਆਈ? ਹੱਦ ਹੀ ਹੋਈ ਆ। ਕੰਮ ਕਾਰ ਨੂੰ ਤੇ ਕਹਿੰਦੇ ਜੀ ਨਹੀਂ ਕਰਦਾ, ਗੋਡੇ ਗੋਡੇ ਘਟਾ ਪਿਆ ਸਾਰੇ ਘਰ ਦੇ ਵਿੱਚ, ਤੇ ਜ਼ਬਾਨ ਵੇਖ ਇਹਦੀ ਕਿੱਦਾਂ ਥਾਂ ਹੋਈ ਦੀ ਫਿਰਦੀ ਆ। ਨਵ ਇੱਧਰ ਆ।
ਹਾਂਜੀ ਦੱਸੋ।
ਨੀ ਜਿਹੜਾ ਕੰਮ ਕਿਹਾ ਸੀ ਤੈਨੂੰ ਫੋਨ ਕਰ ਉਹਨੂੰ, ਪਿੰਦਰ ਨੂੰ ਕੀਤਾ ਨੀ ਉਹ?
ਕੀਤਾ ਸੀ ਭੂਆ ਜੀ ਮੈਂ ਫੋਨ ਉਹਨਾਂ ਨੂੰ, ਤੇ ਉਹ ਲੱਗਦਾ ਵਾਹਵਾ ਹੀ ਗੁੱਸੇ ਵਿੱਚ ਸੀ।
ਅੱਛਾ।
ਉਹਦੀ ਮੰਮੀ ਚੰਗਾ ਬੋਲਣ ਦੇ ਸੀ ਮਗਰੋਂ ਉਹਨਾਂ ਨੂੰ।
ਨੀ ਮਾਂ ਤੇ ਉਹਦੀ ਬਲੀ ਪਈ ਆ, ਇਸੇ ਕਰਕੇ ਤੇ ਸਾਡੇ ਘਰ ਆ ਗਈ, ਕਿਤੇ ਸਾਡੇ ਘਰ ਨਾ ਆਵੇ ਨੱਕ ਚੜੀ ਉਹ ਹੈ। ਤੇ ਮੈਂ ਕਹਿੰਨੀ ਆ ਵੀ ਹੁਣ ਨਾ ਤੇ ਪਿੰਦਰ ਨੂੰ ਸਾਫ਼-ਸਾਫ਼ ਗੱਲ ਕਰ ਦੇਣੀ ਸੀ ਸਾਰੀ।
ਭੂਆ ਜੀ ਮੈਂ ਉਹਨਾਂ ਨੂੰ ਕਹਿ ਦਿੱਤਾ ਵਾ ਮੈਂ ਵੀ ਜੇ ਰਿਸ਼ਤਾ ਲੈ ਕੇ ਤੁਹਾਡੇ ਮੰਮੀ ਡੈਡੀ ਸਾਡੇ ਘਰ ਆਉਣਗੇ ਨਾ ਤੇ ਫੇਰ ਹੀ ਆ, ਨਹੀਂ ਤੇ ਆਪਣਾ ਵਿਆਹ ਨਹੀਂ ਜੇ ਹੋਣਾ, ਮੇਰੀ ਭੂਆ ਨੇ ਨਹੀਂ ਆਉਣਾ ਤੁਹਾਡੇ ਘਰ।
ਹੂੰ ਹੂੰ ਆਹ ਵਧੀਆ ਗੱਲ ਕੀਤੀ ਉਹ ਪੁੱਤ ਤੂੰ ਮੇਰੇ ਮਨਪਸੰਦ ਦੀ, ਠੀਕ ਵਾ ਨਾ? ਉਹਦਾ ਮੁੰਡਾ ਜਿਹੜਾ ਪੂਰੇ ਸਟੈਂਡ ਤੇ ਆ।
ਹਾਂਜੀ ਉਹ ਤੇ ਸਟੈਂਡ ਤੇ ਹੀ, ਉਹ ਤੇ ਵੈਸੇ ਮੇਰੇ ਹਿਸਾਬ ਨਾਲ ਦੇ ਹੀ ਗੱਲ ਕਰਨ ਆਪਣੀ ਮੰਮੀ ਨਾਲ ਕਿ ਉਧਰ ਰਿਸ਼ਤਾ ਲੈ ਕੇ ਜਾਓ, ਪਰ ਉਹ ਦੇ ਹੀ ਅੱਗੋਂ ਕਿੰਨਾ ਹੀ ਬੋਲਣ।
ਅੱਛਾ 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 ਕੋਈ ਗੱਲ ਨਹੀਂ, ਫਿਰ ਉਹਨੇ ਮਨਾ ਲੈਣਾ ਆਪਣੇ ਮਾਂ ਪਿਓ ਨੂੰ, ਠੀਕ ਵਾ ਨਾ? ਮੈਨੂੰ ਤਾਂ ਲੱਗਦਾ ਵਾਹਵਾ ਹੀ ਕਰਦਾ ਵਾ ਤੇਰੇ ਨਾਲ, ਤਾਂ ਹੀ ਤਾਂ ਆਪਣੇ ਘਰ ਕਲੇਸ਼ ਪਾ ਕੇ ਬੈਠਾ ਵਾ।
ਭੂਆ ਜੀ ਉਹ ਤੇ ਮੈਨੂੰ ਪਤਾ ਨਹੀਂ ਜੇ, ਪਰ ਜਿੰਨਾ ਤੁਹਾਨੂੰ ਬੋਲ ਕੇ ਗਏ ਨਾ ਉਹਦੇ ਮੰਮੀ, ਤੁਸੀਂ ਮੈਨੂੰ ਦੱਸਿਆ ਸੀ, ਮੈਨੂੰ ਬੜਾ ਗੁੱਸਾ ਸੀ।
ਹੂੰ
ਮੈਂ ਤੇ ਸਾਫ਼-ਸਾਫ਼ ਸੁਣਾਤਾ ਕਿ ਤੇਰੀ ਮਾਂ ਮੇਰੀ ਭੂਆ ਦੀ ਬੇਇੱਜ਼ਤੀ ਬੜੀ ਕਰਕੇ ਗਈ ਹੈ।
ਚੰਗਾ ਕੀਤਾ। ਆਹ ਸਭ ਕੁਝ ਦੱਸ ਦੇਣਾ ਸੀ।
ਦੱਸਿਆ ਮੈਂ ਸਾਰਾ ਕੁਝ ਤੇ।
ਆਹੋ, ਇਹਨਾਂ ਨੂੰ ਕਿੱਦਾਂ ਪਤਾ ਲੱਗੂਗਾ ਹੈ ਕਿਸੇ ਦੇ ਘਰ ਕਿੱਦਾਂ ਗੱਲਾਂ ਕਰੀਦੀਆਂ ਆਣ ਕੇ। ਨਾਲੇ ਮੁੰਡੇ ਨੂੰ ਪਤਾ ਲੱਗ ਗਿਆ, ਵਧੀਆ ਹੋ ਗਿਆ।
ਹਾਂਜੀ
ਚੱਲ ਮੈਂ ਕਰਾਂ ਸਫਾਈਆਂ ਫਿਰ ਹੈ।
ਲਿਆਓ ਮੈਂ ਕਰ ਦਿੰਨੀ ਆ।
ਚੱਲ ਕਰ ਲਾ ਫਿਰ, ਮੈਂ ਤਾਂ ਥੱਕ ਹੀ ਗਈ ਆ।
ਕਿੰਨਾ ਕੁ ਰਹਿ ਗਿਆ ਵਾ?
ਆਹ ਦਰਵਾਜ਼ਾ ਰਹਿ ਗਿਆ ਇੱਕ।
ਕੋਈ ਨਹੀਂ ਮੈਂ, ਚਲੋ ਕੋਈ ਨਹੀਂ ਮੈਂ ਕਰਦੀ।